ਆਮ ਆਦਮੀ ਪਾਰਟੀ ਦੇ ਐਮਐਲਏ ਅਸ਼ੋਕ ਪ੍ਰਸ਼ਾਸਕ, ਅੱਜ 133ਵਾਂ ਸੰਵਿਧਾਨ ਨਿਰਮਾਤਾ ਦਾ ਬਰਥਡੇ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਇਹ ਬਾਬਾ ਸਾਹਿਬ bhim rao ambedkar ਦਾ ਅੱਜ ਜਿਹੜਾ ਜਨਮ ਦਿਹਾੜਾ ਸੀ, ਸਮੁੱਚੇ ਭਾਰਤ ਦੇ ਲੋਕ, ਪੰਜਾਬ ਦੇ ਲੋਕ, Ludhiana ਦੇ ਲੋਕ ਔਰ ਹਲਕਾ ਸੈਂਟਰ ਦੇ ਅੰਦਰ ਵਿੱਕੀ ਸਹੋਤਾ ਜੀ ਦੇ ਅੱਜ ਉਪਰਾਲੇ ਦੇ ਸਦਕੇ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾ ਰਹੇ ਆ। ਸਾਰੇ ਸਮਾਜ ਦੇ ਲੋਕ ਇਕੱਠੇ ਹੋ ਕੇ ਬਾਬਾ ਸਾਹਿਬ ਦੇ ਦੱਸੇ ਹੋਏ ਮਾਰਗ ਤੇ ਚੱਲੀਏ ਤਾਂ ਕਿ ਸਾਡਾ ਸਮਾਜ, ਸਾਡਾ ਦੇਸ਼, ਸਾਡਾ ਸ਼ਹਿਰ ਔਰ ਸਾਡਾ ਭਾਰਤ ਹਮੇਸ਼ਾ ਤਰੱਕੀਆਂ ਕਰੇ।
ਜਿਹੜਾ ਸਮਾਜ ਅੱਜ ਤੱਕ ਹੁਣ ਸ਼ਿਕਸ਼ਿਤ ਹੋਣ ਜਾ ਰਿਹਾ, ਬਿਲਕੁਲ ਸ਼ਿਕਸ਼ਿਤ ਹੋ ਰਿਹਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪੀੜ੍ਹੀ ਅੱਗੇ ਆਉਣ ਵਾਲੇ ਸਮਾਜ ਨੂੰ ਇੱਕ ਬਹੁਤ ਵੱਡੀ ਸੇਧ ਦੇ ਸਕਦੀ ਹੈ।
ਦੇਖੋ, ਬਾਬਾ ਸਾਹਿਬ bhim rao ambedkar ਨੇ 4 PhDਆਂ ਕੀਤੀਆਂ ਸੀ, 9 ਭਾਸ਼ਾ ਜਾਣਦੇ ਸੀਗੇ। ਇੰਨਾ ਪੜ੍ਹਿਆ ਲਿਖਿਆ ਬੰਦਾ, ਜੇ ਆਪਾਂ ਉਹਦੇ ਸੰਵਿਧਾਨ ਨੂੰ ਲੈ ਕੇ ਔਰ ਉਹਦੇ ਦੱਸੇ ਹੋਏ ਮਾਰਗ ਤੇ ਚੱਲਾਂਗੇ, ਦੇਸ਼ ਔਰ ਭਾਰਤ ਤਰੱਕੀ ਕਰੂਗਾ।
ਸੋ ਇਹ ਸਨ ਵਿਧਾਇਕ ਅਸ਼ੋਕ ਪੱਪੀ ਜੀ ਗੱਲਬਾਤ ਕਰ ਰਹੇ, ਕਿਉਂਕਿ ਅੱਜ ਜਿਹੜੀ BR Ambedkar 133ਵਾਂ ਜਿਹੜਾ ਜਨਮ ਦਿਹਾੜਾ ਮਨਾਇਆ ਜਾ ਰਿਹਾ, ਤਾਂ ਦੱਸਦੀ ਅੱਜ ਇੱਕ ਬਹੁਤ ਵੱਡੀ ਇੱਕ ਵਿਸ਼ਾਲ ਸਕੂਟਰ ਰੈਲੀ ਵੀ ਨਿਕਾਲੀ ਜਾ ਰਹੀ ਹੈ ਤੇ ਇਸ ਮੌਕੇ ਤੇ ਮੌਜੂਦ ਹੈ Ludhiana ਤੋਂ ਸਾਬਕਾ ਮੈਂਬਰ ਪਾਰਲੀਮੈਂਟ ਰਵਨੀਤ ਸਿੰਘ ਬਿੱਟੂ ਜੀ, ਭਾਜਪਾ ਤੋਂ। ਅੱਜ ਕਿਉਂਕਿ ਇੱਕ ਬਹੁਤ ਵੱਡਾ ਇੱਕ ਦਿਹਾੜਾ ਮੰਨਿਆ ਜਾਂਦਾ ਕਿਸ ਤਰ੍ਹਾਂ ਦੀ।
ਕਰੋ ਕਰੋ ਇੱਥੋਂ ਹੀ ਘੁਮਾਉਣਾ।
ਸੋ ਅੱਜ 133ਵਾਂ ਜਨਮ ਦਿਹਾੜਾ ਆ ਬਾਬਾ ਇੱਕ ਸੰਵਿਧਾਨ ਮਾਤਾ ਜੀ ਦਾ, ਕਿਸ ਤਰ੍ਹਾਂ ਦੇ ਸਾਰੇ?
ਦੇਖੋ, ਅੱਜ ਖਾਸ ਤੌਰ ਤੇ ਸੈਂਟਰ ਹਲਕੇ 'ਚ ਅਸੀਂ ਪ੍ਰਧਾਨ ਜੀ ਨਾਲ, ਦੇਬੀ ਜੀ ਦੇ, ਸਾਡੇ ਨੀਟੂ ਜੀ, ਅੱਜ ਸਾਰੇ ਹੀ, ਕਿਉਂਕਿ ਜਨਮ ਦਿਹਾੜਾ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ, ਜਿਨ੍ਹਾਂ ਨੇ ਸਾਨੂੰ ਇੱਕ ਰਾਹ ਦਿੱਤਾ ਏ ਵੀ ਵੱਖ ਨਹੀਂ, ਇੱਕ ਰਾਹ, ਚਾਹੇ ਕੋਈ ਗਰੀਬ, ਚਾਹੇ ਕਿਸੇ ਅਮੀਰ, ਚਾਹੇ ਕੋਈ ਧਰਮ ਕਿਸੇ ਦਾ ਇੱਕ। ਅੱਜ ਜਿੱਥੇ ਉਹਨਾਂ ਦੇ ਜਨਮ ਦਿਹਾੜੇ ਦੀ ਉਹਨਾਂ ਦੀ ਸਾਰੇ ਪਾਸੇ ਖੁਸ਼ੀਆਂ ਮਨਾ ਰਹੇ ਆ, ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਸਾਹਿਬ ਨੇ ਅੱਜ ਆਪਣਾ, ਅੱਗੇ ਤੁਹਾਨੂੰ ਮੈਨੀਫੈਸਟੋ ਕਹਿੰਦੇ ਸੀ, ਉਹਨਾਂ ਨੇ ਜਿਵੇਂ ਕਿ ਇਹ ਮੋਦੀ ਸਾਹਿਬ ਨੇ ਕਿਹਾ ਮੇਰੀ ਗਰੰਟੀ, ਉਹ ਅੱਜ ਜਾਰੀ ਕੀਤਾ। ਤੇ ਜਾਰੀ ਕਿਦਣ ਕੀਤਾ? ਅੰਬੇਦਕਰ ਸਾਹਿਬ ਦੇ ਪਵਿੱਤਰ ਜਨਮ ਦਿਹਾੜੇ ਤੇ ਯਾਦ। ਇਹ ਇਦੋਂ ਬੜੀ ਗੱਲ ਕੀ ਹੋ ਸਕਦੀ ਆ ਵੀ ਉਹਨਾਂ ਨੇ ਵੀ ਅੰਬੇਦਕਰ ਸਾਹਿਬ ਨੂੰ ਸਭ ਤੋਂ ਉੱਚਾ ਦਰਜਾ ਵੀ ਜੇ ਸੰਵਿਧਾਨ ਦੇ ਨੇ, ਤੇ ਜੋ ਅਸੀਂ 5 ਸਾਲ ਜਾਂ 2047 ਤੱਕ ਜੋ ਕੰਮ ਕਰਨੇ ਆ, ਉਹ ਅੰਬੇਦਕਰ ਸਾਹਿਬ ਦੇ ਦਿਖਾਏ ਹੋਏ ਰਾਸਤੇ ਤੇ ਚੱਲਣੇ ਆ। ਅੱਜ ਸਵੇਰੇ ਬੜਾ ਮਨ ਖੁਸ਼ ਹੋਇਆ ਜਦੋਂ ਉਹਨਾਂ ਨੇ ਆਪਣਾ ਸੰਬੋਧਨ ਸ਼ੁਰੂ ਕੀਤਾ, ਤੇ ਅੱਜ ਜੋ ਮੈਂ ਉਹਨਾਂ ਨੇ ਲੋਕਾਂ ਨੂੰ ਗਰੰਟੀਆਂ ਦਿੱਤੀਆਂ, ਇਹ ਨਹੀਂ ਅੱਜ ਉਹ ਸ਼ੁਰੂਆਤ ਸੰਕਲਪ, ਬਿਲਕੁਲ ਸੰਕਲਪ ਲਿਆਏ ਵੀ ਅਸੀਂ ਆਹ 5 ਸਾਲ ਕਰਨਾ ਹੈ, ਸੰਕਲਪ ਪੱਤਰ ਜਾਰੀ ਕੀਤਾ ਅੰਬੇਦਕਰ ਸਾਹਿਬ ਦੇ। ਇਦੋਂ ਵੱਡੀ ਸਾਡੇ ਤਾਂ ਅੱਜ ਇੰਨੀ ਖੁਸ਼ੀ ਆ ਵੀ ਅੰਬੇਦਕਰ ਸਾਹਿਬ ਵਾਲੇ ਦਿਨ ਇਹ ਸੰਕਲਪ ਲਿਆ ਤੇ ਬਹੁਤ ਮਨ ਗਦਗਦ ਆ, ਮਨ ਖੁਸ਼ ਆ। ਲਿਆਓ ਜੀ, ਲਿਆਓ।
ਸੋ ਇਹ ਸਨ ਮੈਂਬਰ ਪਾਰਲੀਮੈਂਟ ਸਾਬਕਾ ਰਮਨੀਕ ਸਿੰਘ ਬਿੱਟੂ ਦਾ ਸੀ ਕਿ ਅੱਜ ਵਿਸ਼ੇਸ਼ ਤੌਰ ਤੇ ਡਾਕਟਰ ਬਾਬਾ ਸਾਹਿਬ bhim rao ambedkar 133ਵਾਂ ਜਿਹੜਾ ਜਨਮ ਦਿਹਾੜਾ ਹੈ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਨੂੰ ਦੱਸਦੀ ਕਿ ਅੱਜ ਜਿਹੜਾ ਸੰਕਲਪ ਪੱਤਰ ਜਾਰੀ ਵੀ ਕੀਤਾ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ, ਤੇ ਬੜਾ ਵੱਡਾ ਇੱਕ ਅੱਜ Ludhiana ਵਿਖੇ ਹੀ ਅੱਜ ਸਮਾਜ ਦੇ ਵੱਲੋਂ ਅੱਜ ਸਿੱਖਿਅਤ ਹੋਣ ਵਾਸਤੇ, ਲੋਕਾਂ ਨੂੰ ਪ੍ਰੇਰਿਤ ਕਰਨ ਵਾਸਤੇ ਇੱਕ ਬਹੁਤ ਵੱਡੀ ਸਕੂਟਰ ਰੈਲੀ ਵੀ ਕੱਢੀ ਜਾ ਰਹੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਹੋਰ ਬੰਦਿਆਂ ਨਾਲ। ਅੱਜ ਇਸ ਵਿਸ਼ੇਸ਼ ਰੈਲੀ ਦਾ ਆਯੋਜਨ ਕੀਤਾ ਗਿਆ ਤਾਂ ਕਿ ਆਉਣ ਵਾਲੇ ਸਮੇਂ ਵਿੱਚ ਸਮਾਜ ਆਪਣੇ ਆਉਣ ਵਾਲੀ ਪੀੜ੍ਹੀ ਨੂੰ ਇੱਕ ਵੱਡੀ ਸੇਧ ਦੇ ਸਕੇ ਤੇ ਹਰ ਉਹ ਸਮਾਜ ਦਾ ਬੰਦਾ, ਹਰ ਉਹ ਬੱਚਾ ਸਿੱਖਿਅਤ ਹੋ ਕੇ ਦੇਸ਼ ਦਾ ਸੰਵਿਧਾਨ ਦੇ ਨਾਲ ਆਪਣਾ ਫਰਜ਼ ਨਿਭਾਵੇ। ਸੋ ਅੱਜ ਬਾਬਾ ਸਾਹਿਬ ਡਾਕਟਰ bhim rao ambedkar 133ਵੇਂ ਜਨਮ ਦਿਹਾੜੇ ਉੱਤੇ ਅੱਜ ਵਿਸ਼ਾਲ ਸਕੂਟਰ ਰੈਲੀ ਦਾ, ਜਿੱਥੇ ਸਮਾਜਿਕ ਅਤੇ ਧਾਰਮਿਕ ਦੇ ਇਲਾਵਾ ਰਾਜਨੀਤਿਕ ਪਾਰਟੀ ਵੀ ਮੌਜੂਦ ਹੈ। ਤੋਂ ਇਸ ਦਾ ਵਿਕੀ ਕਿਸ ਦੇ ਆਈ 133ਵਾਂ ਬਾਬਾ ਸਾਹਿਬ ਡਾਕਟਰ bhim rao ambedkar ਦਾ ਅੱਜ ਬਹੁਤ ਵੱਡਾ ਦਿਹਾੜਾ ਪੂਰੇ ਵਿਸ਼ਵ ਭਰ 'ਚ ਮਨਾਇਆ, ਕਿਸ ਤਰ੍ਹਾਂ ਦੇਖਦੇ?
ਅੱਜ ਡਾਕਟਰ bhim rao ambedkar ਜੀ ਦੀ ਵਾਲਮੀਕੀ ਸੇਵਕ ਸੰਘ VSS ਵੱਲੋਂ ਇਹ ਸਕੂਟਰ ਮੋਟਰਸਾਈਕਲ ਜਿਹੜੀ ਰੈਲੀ ਕੱਢੀ ਜਾ ਰਹੀ ਆ, ਇਹਦੇ ਵਿੱਚ ਪੂਰੇ ਵਿਸ਼ਵ ਭਰ ਦੇ ਲੋਕ ਅੱਜ ਉਸ ਰਹਿਬਰ ਦੀ ਦੇਣ ਆ ਕਿ ਅੱਜ ਉਹ ਦਿਨ ਮਨਾ ਰਹੇ ਆ। ਔਰ ਅੱਜ ਦਾ ਦਿਨ ਸਾਡਾ ਖੁਸ਼ੀਆਂ ਭਰਾ ਵਾ, ਕਿਉਂਕਿ ਬਾਬਾ ਸਾਹਿਬ ਦੀ ਦੇਣ ਆ ਕਿ ਹਰ ਪਾਰਟੀ, ਹਰ ਵਰਗ ਦੇ ਵਿੱਚ ਵਾਲਮੀਕੀ ਸੇਵਕ ਸੰਘ ਦੇ VSS ਨਹੀਂ, ਜਿੰਨੀਆਂ ਵੀ ਦੇਸ਼ ਭਰ ਦੇ ਵਿੱਚ NGO ਚੱਲ ਰਹੀਆਂ ਹਨ, ਸਭ ਦੀ ਪੁੱਛਗਿੱਛ ਹੈ। ਔਰ ਮੈਂ ਦਿਲੋਂ ਆਭਾਰੀ ਹਾਂ ਜਿੰਨੇ ਵੀ ਭਾਰਤੀ ਜਨਤਾ ਪਾਰਟੀ, ਸ਼੍ਰੋਮਣੀ ਅਕਾਲੀ ਦਲ, ਆਮ ਆਦਮੀ ਪਾਰਟੀ ਔਰ ਰਾਸ਼ਟਰੀ ਸੇਵਕ ਸੰਘ ਦੇ ਜਿੰਨੇ ਵੀ ਪ੍ਰਮੁੱਖ ਆਏ ਹਨ ਜਾਂ ਕਾਰਜਕਰਤਾ ਆਏ ਹਨ, ਵਾਲਮੀਕੀ ਸੇਵਕ ਸੰਘ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਰਿਣੀ ਆ। ਔਰ ਸਾਨੂੰ ਆਸ ਹੈ ਕਿ ਦੇਸ਼ ਦੇ ਅੰਦਰ ਇੱਕ ਚੰਗੀ ਸਰਕਾਰ ਫੇਰ ਬਣੂਗੀ ਔਰ ਦੇਸ਼ ਦਾ ਨਿਰਮਾਣ ਹੋਊਗਾ ਔਰ ਪੰਜਾਬ ਇੱਕ ਖੁਸ਼ਹਾਲ ਸੂਬਾ ਰਹੂਗਾ। ਔਰ ਬਾਬਾ ਸਾਹਿਬ ਡਾਕਟਰ bhim rao ambedkar ਦੇ ਪੂਰਨਿਆਂ ਨੂੰ ਜਿਹੜੀਆਂ ਵੀ ਸਰਕਾਰਾਂ ਨੇ, ਚਾਹੇ ਮੌਜੂਦਾ ਨੇ ਚਾਹੇ ਭਵਿੱਖ 'ਚ ਆਉਣ ਵਾਲੀਆਂ ਨੇ, ਉਹ ਸਦਾ ਹੀ ਇਹਨਾਂ ਲੋਕਾਂ ਨੂੰ ਜਿਹਨਾਂ ਨੂੰ ਦਬਲੇ ਕੁਚਲੇ ਕਿਹਾ ਜਾਂਦਾ ਵਾ, ਮਾਣ ਸਨਮਾਨ ਦਿੰਦੇ ਰਹਿਣਗੀਆਂ। ਦਿਲ ਦੀਆਂ ਗਹਿਰਾਈਆਂ ਤੋਂ 133ਵੇਂ ਜਨਮ ਦਿਹਾੜੇ ਤੇ ਬਾਬਾ ਸਾਹਿਬ ਦੇ ਬਹੁਤ ਬਹੁਤ ਮੁਬਾਰਕਾਂ, ਧੰਨਵਾਦ, ਜੈ ਭੀਮ।
ਲੱਗ ਰਿਹਾ ਸਮਾਜ ਦੇ ਬੰਦੇ ਹੁਣ ਸਿੱਖਿਅਤ ਹੁੰਦੇ ਜਾ ਰਹੇ ਔਰ ਆਉਣ ਵਾਲੇ ਸਮੇਂ ਦੇ ਵਿੱਚ ਨਵੀਂ ਸੇਧ ਦੇਣ ਜਾ ਰਹੇ ਨਵੀਂ ਪੀੜ੍ਹੀ ਨੂੰ।
ਦੇਖੋ, ਸਾਡੀ VSS ਵੱਲੋਂ ਇੱਕ ਜਗ੍ਹਾ ਵੀ ਖਰੀਦੀ ਹੋਈ ਆ, ਜਿਸ ਦੇ ਵਿੱਚ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ PCS ਔਰ IAS, IPS ਅਧਿਕਾਰੀਆਂ ਦੇ ਜਿਹੜੇ ਬੱਚੇ ਟ੍ਰੇਨਿੰਗ ਲੈਣਾ ਚਾਹੁੰਦੇ ਆ, ਉਹ ਫ੍ਰੀ ਐਜੂਕੇਸ਼ਨ ਦੇਵਾਂਗੇ। ਇਸ ਸਾਲ ਦੇ ਐਂਡ ਤੱਕ ਐਦਾਂ ਹੀ ਸਤਿਕਾਰਯੋਗ ਸਾਰੇ ਸਾਥੀਆਂ ਨੂੰ ਬੁਲਾ ਕੇ ਉਹਦਾ ਭੂਮੀ ਪੂਜਨ ਕੀਤਾ ਜਾਊਗਾ। ਔਰ ਸਾਨੂੰ ਅੱਜ ਜੇ ਵਾਈਟ ਸ਼ਰਟ ਉਸ ਰਹਿਬਰ ਦੀ ਦੇਣਾ, ਮੇਰੀ ਕੀ ਔਕਾਤ ਆ ਮੇਰੇ ਸਮਾਜ ਵਾਸਤੇ ਜਾਂ ਮੇਰੀ ਕਿਸੇ ਪੋਲੀਟੀਕਲ ਪਾਰਟੀ ਵਾਸਤੇ ਮੈਂ ਕੀ ਕਰ ਸਕਦਾ ਵਾਂ? ਉਸ ਰਹਿਬਰ ਦੀ ਦੇਣ ਆ ਕਿ ਅੱਜ ਇਹ ਵਾਈਟ ਸ਼ਰਟ ਤਨ ਤੇ ਸਜੀ ਹੋਈ ਆ। ਔਰ ਮੈਂ ਚਾਹੁੰਦਾ ਕਿ ਜਿਹੜੀਆਂ ਪੋਲੀਟੀਕਲ ਪਾਰਟੀਆਂ ਹਨ, ਉਹ ਵਾਲਮੀਕੀ ਸਮਾਜ ਨੂੰ, ਦਲਿਤ ਸਮਾਜ ਨੂੰ ਆਪਣੇ ਗਲੇ ਨਾਲ ਲਾਣ, ਤਾਂ ਜੋ ਅਸੀਂ ਵੀ ਦੇਸ਼ ਦੇ ਅੰਦਰ ਨੁਮਾਇੰਦਗੀ ਕਰ ਸਕੀਏ, ਇਹ ਸਮਾਜ ਨੁਮਾਇੰਦਗੀ ਕਰ ਸਕੀਏ, ਅਸੀਂ ਲੋਕਾਂ ਦੀ ਸੇਵਾ ਕਰ ਸਕੀਏ, ਚਾਹੇ ਉਹ ਧਾਰਮਿਕ ਤੌਰ ਤੇ ਕਰੀਏ, ਚਾਹੇ ਰਾਜਨੀਤਿਕ ਤੌਰ ਤੇ ਕਰੀਏ।
ਇਸ ਤਰ੍ਹਾਂ ਬਿਲਕੁਲ ਇਸ ਟਾਈਮ ਸਮਾਜ ਦੇ ਬੰਦੇ ਬਿਲਕੁਲ ਸਿੱਖਿਅਤ ਹੁੰਦੇ ਜਾ ਰਹੇ ਆ ਵੀ ਬਿਲਕੁਲ ਬਰਾਬਰ ਦਾ ਹੱਕ ਮੰਗਦੀ ਆ।
ਦੇਖੋ, ਸਭ ਤੋਂ ਵੱਡੀ ਗੱਲ ਤਾਂ ਕਿ ਅੱਜ ਉਸ ਸ਼ਖਸ ਦਾ ਜਨਮ ਦਿਨ ਹੈ, ਜਨਮ ਜਯੰਤੀ ਹੈ, ਜਿਨੇ ਸਾਡੇ ਦੇਸ਼ ਨੂੰ ਸਮਾਜਿਕ ਸਮਰਸਤਾ ਦੀ ਵੱਡੀ ਮਿਸਾਲ ਪੇਸ਼ ਕੀਤੀ ਔਰ ਐਸੇ ਮਹਾਨ ਭਾਰਤ ਮਾਤਾ ਦੇ ਸਪੂਤ, ਭਾਰਤ ਰਤਨ, ਜਿਨ੍ਹਾਂ ਨੇ ਸੰਵਿਧਾਨ ਨੂੰ ਰਚਿਆ, ਬਾਬਾ ਸਾਹਿਬ ਡਾਕਟਰ bhim rao ambedkar ਜੀ ਦਾ 133ਵਾਂ ਜਨਮ ਦਿਹਾੜਾ ਹੈ। ਔਰ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਸਭ ਸਮਾਜ ਮਿਲ ਕਰਕੇ ਅੱਜ ਉਹਨਾਂ ਦਾ ਜਨਮ ਦਿਹਾੜਾ ਮਨਾ ਰਿਹਾ ਹੈ। ਸੋ ਇਹ ਤੋਂ ਇੱਕ ਮੈਸੇਜ ਹੈ ਕਿ ਜੋ ਸ਼ੁਰੂਆਤ ਬਾਬਾ ਸਾਹਿਬ ਨੇ ਸ਼ੁਰੂ ਕੀਤੀ ਸੀ, ਉਹਨੂੰ ਹੌਲੀ ਹੌਲੀ ਹੁਣ ਬੂਰ ਪੈਣਾ ਸ਼ੁਰੂ ਹੋ ਗਿਆ। ਔਰ ਮੈਂ ਸਮਝਦਾ ਕਿ ਜਿਸ ਢੰਗ ਨਾਲ ਇਸ ਦੇਸ਼ ਦੀ ਸਰਕਾਰ ਦੇ ਮੁੱਖ ਸੇਵਾਦਾਰ ਮਾਨਯੋਗ ਸ਼੍ਰੀਮਾਨ ਨਰਿੰਦਰ ਮੋਦੀ ਜੀ, ਉਹ ਦੇਸ਼ ਦੇ ਵਿੱਚ ਬਾਬਾ ਸਾਹਿਬ ਦੇ ਕੀਤੇ ਹੋਏ ਕੰਮਾਂ ਨੂੰ ਉਹਨਾਂ ਨੇ ਯਾਦ ਕੀਤਾ ਔਰ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਅੱਗੇ ਲੈ ਕਰਕੇ ਜਾ ਰਹੇ ਨੇ। ਤੇ ਮੈਂ ਸਮਝਦਾ ਕਿ ਅੱਜ ਜਿੰਨੀ ਇਹ ਅਵੇਅਰਨੈਸ ਦੇਸ਼ ਦੇ ਅੰਦਰ ਆ ਰਹੀ ਹੈ, ਉਹਦੇ ਵਿੱਚ ਮੋਦੀ ਜੀ ਦੀ ਵੀ ਬਹੁਤ ਵੱਡੀ ਭੂਮਿਕਾ ਹੈਗੀ ਹੈ। ਔਰ ਬੜੀ ਖੁਸ਼ੀ ਦੀ ਗੱਲ ਇਹ ਹੈ ਕਿ ਅੱਜ ਵਾਲਮੀਕੀ ਸੇਵਕ ਸੰਘ, ਉਹਦੇ ਪ੍ਰਧਾਨ ਵਿੱਕੀ ਸੋਤਾ ਜੀ, ਮੇਰੇ ਛੋਟੇ ਵੀਰ, ਉਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਕਿ ਨੌਜਵਾਨਾਂ ਦਾ ਇੱਕ ਵੱਡਾ ਇਕੱਠ ਕਰਕੇ ਸਮਾਜ ਨੂੰ ਅਵੇਅਰਨੈਸ ਮਿਲੇ, ਸਮਾਜ ਨੂੰ ਸੇਧ ਮਿਲੇ, ਖਾਸ ਕਰਕੇ ਨੌਜਵਾਨਾਂ ਨੂੰ ਮਿਲੇ। ਉਹਦੇ ਵਾਸਤੇ ਉਹਨਾਂ ਨੇ ਅੱਜ ਇੱਕ ਵੱਡੀ ਯਾਤਰਾ ਦਾ ਆਯੋਜਨ ਕੀਤਾ ਜਨਮ ਜਯੰਤੀ ਦੇ ਮੌਕੇ ਤੇ। ਮੈਂ ਵਿੱਕੀ ਸੋਤਾ ਜੀ ਦੀ ਪੂਰੀ ਟੀਮ ਨੂੰ ਵਧਾਈ ਦਿੰਦਾ। ਉੱਥੇ ਪੂਰੇ ਸਮਾਜ ਨੂੰ ਵੀ ਅੱਜ ਦੇ ਇਸ ਦਿਨ ਦੇ ਉੱਪਰ ਇਹੀ ਸੰਦੇਸ਼ ਦੇਣਾ ਚਾਹਾਂਗਾ ਕਿ ਬਾਬਾ ਸਾਹਿਬ ਦੇ ਦਿਖਾਏ ਹੋਏ ਰਸਤੇ ਤੇ ਸਾਨੂੰ ਸਭ ਨੂੰ ਚੱਲਣ ਦੀ ਲੋੜ ਹੈ। ਬਹੁਤ ਬਹੁਤ ਧੰਨਵਾਦ।
ਸੋ ਇਹ ਸਾਨੂੰ ਦੱਸਦੇ ਕਿ ਅਲੱਗ ਬਾਬਾ ਸਾਹਿਬ ਡਾਕਟਰ B.R. Ambedkar 133ਵਾਂ ਜਨਮ ਦਿਹਾੜੇ ਦੇ ਉੱਪਰ ਅੱਜ Ludhiana ਵਿਖੇ ਅੱਜ ਇੱਕ ਵਿਸ਼ਾਲ ਸਕੂਟਰ ਮੋਟਰਸਾਈਕਲ ਰੈਲੀ ਨਿਕਾਲ ਕੇ ਅੱਜ ਆਉਣ ਵਾਲੇ ਸਮਾਜ ਦੀ ਨਵੀਂ ਪੀੜ੍ਹੀ ਨੂੰ ਇੱਕ ਨਵੀਂ ਸੇਧ ਦਿੱਤੀ ਜਾ ਰਹੀ ਤਾਂ ਕਿ ਪੜ੍ਹ ਲਿਖ ਕੇ ਸਿੱਖਿਅਤ ਬਣ ਕੇ ਜਿਹੜੇ ਬਾਬਾ ਸਾਹਿਬ ਨੇ ਕਿ ਨਾਰਾ ਦਿੱਤਾ ਸੀ, ਸਿੱਖਿਅਤ ਹੋ ਕੇ ਆਪਣੇ ਸਮਾਜ ਦੀ ਆਪਣੀ ਇੱਕ ਪਹਿਚਾਣ ਬਣਾ ਕੇ ਦੇਸ਼ ਦਾ ਭਵਿੱਖ ਸਵਾਰੋ। ਕੈਮਰਾਮੈਨ ਮਨੀਸ਼ ਦਾ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।